ਐਸਐਚਓ ਸਾਹਿਬ ਦੀ।
ਇਹ ਚ ਕਰ ਲੈਂਦੇ, ਇੱਕੋ ਹੀ ਗੱਲ ਆ।
ਮੈਂ ਤਾਂ ਫੋਟੋ ਉਹ ਲੈ ਲਈ, ਮੇਰੇ ਤੋਂ ਲੈ ਲਈ, ਕਿਹਨੇ ਲੈਣੀ ਆ? ਲੱਗਿਆ ਫਰੇਮ ਚੱਕ ਕੀਤਾ ਸਾਰਿਆਂ ਨੇ।
ਫੋਟੋ ਲੈਣੀ ਹੁੰਦੀ ਹੈ।
ਐਸਐਸਪੀ ਸਾਹਿਬ ਸੰਗਰੂਰ ਮਿਸਟਰ ਚਾਹਲ ਦੇ ਹੁਕਮ ਦਿਸ਼ਾ ਨਿਰਦੇਸ਼ਾਂ ਮੁਤਾਬਕ ਆਪਣੇ ਸਿਟੀ ਧੂਰੀ ਦੇ ਇੰਚਾਰਜ ਇੰਸਪੈਕਟਰ ਜਸਵੀਰ ਸਿੰਘ ਵੱਲੋਂ ਆਪਣੀ ਟੀਮ ਦੇ ਨਾਲ ਸਿਟੀ ਦੇ ਵਿੱਚ ਰੇਡ ਕੀਤੇ ਗਏ। ਉਹ ਰੇਡ ਕਰਨ ਦੇ ਦਰਮਿਆਨ ਦੋ ਭਰਾ ਦੀਪਕ ਔਰ ਮਾਨਵ, ਦੋਨਾਂ ਕੋਲ 10 ਪੇਟੀਆਂ, 10 ਬਾਕਸ ਜਿਹੜੇ ਹੈਗੇ ਨੇ ਚਾਈਨੀਜ਼ ਡੋਰ ਦੇ ਬਰਾਮਦ ਕੀਤੇ ਗਏ, ਜਿਨ੍ਹਾਂ ਦੀ ਕੁੱਲ ਕੁਆਂਟੀਟੀ 600 ਗੱਟੂ ਬਣਦਾ ਹੈ। ਤੇ ਉਹਦੇ ਮੁਤਾਬਕ ਰਿਕਵਰੀ ਕਰਨ ਤੇ ਉਹਨਾਂ ਦੇ ਖਿਲਾਫ ਕੇਸ ਰਜਿਸਟਰ ਕੀਤਾ ਗਿਆ ਤੇ ਇਨਵੈਸਟੀਗੇਸ਼ਨ ਕੀਤਾ ਜਾ ਰਿਹਾ।
ਸਰ, ਕਿੱਥੋਂ ਦੇ ਰਹਿਣ ਵਾਲੇ ਨੇ ਦੋਨੋਂ ਦੀਪਕ?
ਇਹ ਦੋਨੋਂ ਹੀ ਧੂਰੀ ਦੇ ਹੀ ਰਹਿਣ ਵਾਲੇ ਨੇ, ਸਕੇ ਭਰਾ ਨੇ ਤੇ ਧੂਰੀ ਦੇ ਨੇ। ਬਾਹਰੋਂ ਲਿਆ ਕੇ ਤੇ ਇੱਥੇ ਆਸ-ਪਾਸ ਤੇ ਧੂਰੀ ਦੇ ਇਲਾਕੇ ਦੇ ਵਿੱਚ ਇਹ ਆਪਣਾ ਇਹ ਡੋਰ ਵੇਚਦੇ ਸੀ।
ਇਸ ਤੋਂ ਇਲਾਵਾ ਜਿਹੜੇ ਹੋਰ ਵੀ ਕੰਮ ਕਰਦੇ, ਉਹਨਾਂ ਲਈ ਕੀ ਸੀ?
ਬਾਕੀਆਂ ਤੇ ਵੀ ਕਾਫੀ ਕੱਲ ਸਿਟੀ ਧੂਰੀ ਦੀ ਟੀਮ ਨੇ ਕਾਫੀ ਸਰਚ ਕੀਤੀ ਹੈ ਤੇ ਜੇ ਕੋਈ ਸਾਰਿਆਂ ਨੂੰ ਹਦਾਇਤ ਹੈ, ਜੇ ਕੋਈ ਹੋਰ ਵੀ ਇਸ ਤਰ੍ਹਾਂ ਦਾ ਕੰਮ ਕਰਦਾ ਹੋਏਗਾ ਤੇ ਉਹਦੇ ਖਿਲਾਫ ਵੀ ਲੀਗਲ ਐਕਸ਼ਨ ਲੈ ਕੇ ਕਾਰਵਾਈ ਕੀਤੀ ਜਾਵੇ।
ਜਿਵੇਂ ਲੋਕ ਪਤੰਗਾ ਚੜਾ
ਨਾਰਮਲ ਆਪਣੇ ਘਰ ਦੇ ਵਿੱਚ ਕੋਈ ਚਲਾ ਰਿਹਾ ਤੇ ਨਹੀਂ, ਜੇ ਕੋਈ ਆਸ-ਪਾਸ ਨੂੰ ਨੋਇਸ ਜ਼ਿਆਦਾ ਕਰਕੇ ਜਾਂ ਕਿਸੇ ਨੂੰ ਡਿਸਟਰਬ ਕਰ ਰਿਹਾ, ਉਹਦੇ ਖਿਲਾਫ ਜ਼ਰੂਰ ਕਾਰਵਾਈ ਕਰਾਂਗੇ।